ਸ਼ਰਮਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ। ਹਰ Punjabi ਦੇ ਹਰ Punjabi ਦੇ ਮਨ ਦੇ ਵਿੱਚ ਉਸ ਵਲਵਲੇ ਤੋਂ, ਉਸ ਤੌਖਲੇ ਤੋਂ, ਦੁਨੀਆ ਭਰ ਦੇ ਵਿੱਚ ਉਹ ਕਿੱਥੇ ਵੀ ਬੈਠਾ ਹੈ, ਉਹਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਹੈ ਕਿ ਇਸ ਵੇਲੇ ਹਾਲਾਤ ਕੀ ਹੋਣਗੇ, ਭਾਰਤ ਪਾਕਿਸਤਾਨ ਦੇ ਦਰਮਿਆਨ ਜਿਹੜੀ ਜੰਗ ਚੱਲ ਰਹੀ ਹੈ ਉਹਦੇ ਵਿੱਚ ਤਾਜ਼ਾ ਸਥਿਤੀ ਕੀ ਹੈ। ਬਹੁਤ ਸਾਰੀਆਂ ਖਬਰਾਂ ਦਾ ਪ੍ਰਵਾਹ, ਬਹੁਤ ਸਾਰੀਆਂ ਜਾਣਕਾਰੀਆਂ ਦਾ ਪ੍ਰਵਾਹ, ਹਰ ਇੱਕ ਜਾਣਕਾਰੀ ਤੇ ਨਿਰਭਰ ਹੋਣਾ ਜਾਂ ਉਹਨੂੰ ਹੀ ਆਖਰੀ ਮੰਨਣਾ, ਮੇਰਾ ਖਿਆਲ ਹੈ ਕਿ ਅੱਜ ਦੇ ਏ ਆਈ ਦੇ ਦੌਰ ਦੇ ਵਿੱਚ ਤਾਂ ਉਹ ਗਲਤੀ ਹੈ। ਬਹੁਤ ਸਾਰੀਆਂ ਅਪੁਸ਼ਟ, ਬਹੁਤ ਸਾਰੀਆਂ ਪੁਸ਼ਟ ਖਬਰਾਂ ਆਪਾਂ ਨੂੰ ਮਿਲ ਰਹੀਆਂ ਨੇ ਲਗਾਤਾਰ, ਫੇਕ ਵੀ ਚੱਲ ਰਹੀਆਂ ਨੇ, ਮਿਸ ਇਨਫੋਰਮੇਸ਼ਨ ਦਾ ਦੌਰ ਵੀ ਜਾਰੀ ਹੈ। ਸਾਰੀ ਰਾਤ ਕਹਿੰਦੇ ਡਰੋਨ ਹਮਲੇ ਕਰਦੇ ਰਹੇ ਤੇ ਗਿਆਰਾਂ ਸੂਬੇ ਨੇ ਜਿਹੜੇ ਇਸ ਵੇਲੇ ਹਾਈ ਅਲਰਟ ਤੇ ਨੇ ਇੰਡੀਆ ਦੇ ਵਿੱਚ।
ਬਿਲਕੁਲ ਪ੍ਰਵੀਨ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ ਕਿ ਇਸ ਮੌਕੇ ਇੰਨੇ ਸੰਸਾਧਨ ਨੇ ਸਾਡੇ ਕੋਲ ਜਿਹਦੇ ਰਾਹੀਂ ਸਾਡੇ ਕੋਲ ਖਬਰਾਂ ਆਉਂਦੀਆਂ ਨੇ, ਚਾਹੇ ਉਹ WhatsApp ਹੈ, ਚਾਹੇ ਉਹ Facebook ਹੈ, ਚਾਹੇ ਉਹ YouTube ਹੈ, ਚਾਹੇ ਉਹ ਟੀ ਵੀ ਚੈਨਲ ਨੇ, ਹੈ ਨਾ, ਚਾਹੇ ਕੋਈ ਹੋਰ ਪਲੇਟਫਾਰਮ ਹੈ ਜਿਹੜੇ ਸੋਸ਼ਲ ਮੀਡੀਆ ਦੇ।
ਜੀ, ਹੂੰ ਹੂੰ ਹੂੰ
ਜ਼ਿਆਦਾਤਰ ਅਸੀਂ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ 'ਤੇ ਨਿਰਭਰ ਹਾਂ।
ਨਿਰਭਰ।
ਸੋ ਉੱਥੇ ਇੰਨਾ ਕੁਛ ਆ ਰਿਹਾ ਕਿ ਜਿਹੜਾ ਇਹ ਨਹੀਂ ਪਤਾ ਲੱਗਦਾ ਕਿ ਸੱਚਾ ਕਿੰਨਾ ਤੇ ਝੂਠਾ ਕਿੰਨਾ, ਦੁੱਧ ਕਿਹੜਾ ਤੇ ਪਾਣੀ ਕਿਹੜਾ।
ਹੂੰ
ਸੋ ਇਸੇ ਲਈ ਫਿਰ ਬੰਦਾ ਉਸ ਫਿਕਰ 'ਚ ਹੋਰ ਫਰੋਲਦਾ ਰਹਿੰਦਾ ਤੇ ਜਿੰਨੀ ਦੇਰ ਤੁਸੀਂ ਮੋਬਾਈਲ ਤੇ ਹੋ, ਸੋਸ਼ਲ ਮੀਡੀਆ ਤੇ, ਤੁਹਾਨੂੰ ਲੱਗੂਗਾ ਕਿ ਤੁਸੀਂ ਜੰਗ ਦੇ ਵਿੱਚ ਹੋ, ਚਾਹੇ ਤੁਸੀਂ ਦੁਨੀਆ 'ਚ ਕਿਤੇ ਬੈਠੇ ਹੋ।
ਜੀ ਸਹੀ ਹੈ।
ਤੇ ਜਿੱਦਾਂ ਹੀ ਤੁਸੀਂ ਮੋਬਾਈਲ ਪਰੇ ਰੱਖਦੇ ਹੋ, ਫਿਰ ਲੱਗਦਾ ਕਿ ਨਹੀਂ, ਸ਼ਾਂਤੀ ਹੈ।
ਹੂੰ ਹੂੰ
ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਸ ਮੌਕੇ ਪੰਜਾਬ ਪੂਰਾ ਹਾਈ ਅਲਰਟ ਤੇ ਹੈ ਔਰ ਲਗਾਤਾਰ ਇਹ ਕੱਲ੍ਹ ਦੀ ਰਾਤ ਵੀ ਬੜੀ ਤਪਮੀ, ਬੜੀ ਫਿਕਰ ਵਾਲੀ ਤੇ ਬੜੀ ਖੁੱਲੀ ਅੱਖ 'ਚ ਹੀ ਪੰਜਾਬ ਦੀ ਤਾਂ ਲੰਘੀ ਆ, ਕਿਉਂਕਿ ਸਾਰੀ ਰਾਤ ਪੰਜਾਬ ਦੇ ਦਰਜਨਾਂ ਖੇਤਰਾਂ ਦੇ ਵਿੱਚ ਧਮਾਕਿਆਂ ਦੀ ਆਵਾਜ਼ਾਂ ਸੁਣਾਈ ਦਿੰਦੀਆਂ ਰਹੀਆਂ,
ਹੂੰ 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 ਜੀ, ਠੀਕ ਹੈ ਜੀ।
ਡਰੋਨ ਦਿਖਦੇ ਰਹੇ, ਬਲੈਕ ਆਊਟ ਸੀਗਾ ਸਾਰੀ ਰਾਤ।
ਹੂੰ ਹੂੰ
ਸੋ ਇਸ ਸਥਿਤੀ ਦੇ ਵਿੱਚ ਫਿਰੋਜ਼ਪੁਰ ਵਾਲੀ ਘਟਨਾ ਸਭ ਦੇ ਸਾਹਮਣੇ ਹੈ, ਜਿੱਥੇ ਇੱਕ ਪਰਿਵਾਰ ਦੇ ਵਿਹੜੇ 'ਚ ਆ ਕੇ, ਪਿੰਡ ਹੈਗਾ ਜੀ ਉਹ ਖਾਈ ਸੇਮੇ ਕੇ, ਸੋ ਹਾਂ, ਉੱਥੇ ਆ ਕੇ ਜਦੋਂ ਉਹ ਇੱਕ ਡਰੋਨ ਡਿੱਗਦਾ ਉਹਨਾਂ ਦੇ ਵਿਹੜੇ 'ਚ, ਉਸ ਤੋਂ ਬਾਅਦ ਅੱਗ ਲੱਗਦੀ ਹੈ ਤੇ ਤਿੰਨ ਬੰਦੇ ਉਹਨਾਂ ਦੇ ਬੁਰੀ ਤਰ੍ਹਾਂ ਝੁਲਸੇ ਗਏ ਨੇ।
ਖਾਈ ਫੇਮੇ ਕੀ ਖਾਈ ਫੇਮੇ ਕੀ ਜੀ। ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਹੁਣ ਵੀ ਅੰਮ੍ਰਿਤਸਰ 'ਚ ਸਵੇਰੇ ਪੰਜ ਵਜੇ ਤੋਂ ਬਾਅਦ ਵੀ ਡਰੋਨ ਦੇਖੇ ਜਾ ਰਹੇ ਨੇ।
ਹੂੰ ਜੀ।
ਸੋ ਸਾਰੀ ਰਾਤ ਡਰੋਨ, ਖਾਸ ਕਰਕੇ ਡਰੋਨ ਅਟੈਕ ਕੱਲ੍ਹ ਦੀ ਰਾਤ ਕਾਫੀ ਹੋਏ ਨੇ, ਜਦੋਂ ਕਿ ਉਹ ਤੋਂ ਪਹਿਲਾਂ ਮਿਜ਼ਾਈਲ ਤੇ ਰਾਕਟਾਂ ਦੀ ਗੱਲ ਲਗਾਤਾਰ ਹੁੰਦੀ ਰਹੀ ਆ।
ਹੂੰ ਹੂੰ ਹੂੰ
ਤੇ ਪਾਕਿਸਤਾਨ ਦਾ ਇਹ ਵੀ ਦਮ ਭਰਦਾ ਨਜ਼ਰ ਆਇਆ ਕਿ ਜੀ ਅਸੀਂ ਪਠਾਨਕੋਟ ਏਅਰਬੇਸ ਤੇ ਉਧਮਪੁਰ ਏਅਰਬੇਸ ਇਹ ਨਸ਼ਟ ਤਬਾਹ ਕਰਤੇ ਜੀ, ਹੈ ਨਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪਠਾਨਕੋਟ 'ਚ ਧਮਾਕਿਆਂ ਦੀ ਆਵਾਜ਼ਾਂ ਸੁਣਾਈ ਦਿੱਤੀਆਂ ਨੇ।
ਹੂੰ ਜੀ ਜੀ।
ਸੋ ਜਦੋਂ ਧਮਾਕੇ ਦੀ ਆਵਾਜ਼ਾਂ ਦਾ ਇੱਕ ਪੱਖ ਇਹ ਵੀ ਲਿਆ ਜਾਂਦਾ ਕਿ ਜਿਹੜਾ ਉਧਰੋਂ ਡਰੋਨ ਛੱਡਦੇ ਨੇ, ਵਿਸਫੋਟਕ ਸਮੱਗਰੀ ਸਣੇ ਛੱਡਦੇ ਨੇ, ਜਾਂ ਕੋਈ ਰਾਕਟ ਜਾਂ ਕੋਈ ਹੋਰ ਅਜਿਹੀ ਵਿਸਫੋਟਕ ਚੀਜ਼ ਇੱਧਰ ਹਮਲਾਵਰ ਹੁੰਦੀ ਹੈ, ਤਾਂ ਉਹ ਉਹਨੂੰ ਜਦੋਂ ਹਵਾ 'ਚ ਨਸ਼ਟ ਕੀਤਾ ਜਾਂਦਾ, ਤੇ ਉਹ ਤੋਂ ਬਾਅਦ ਉਸ ਨੇ ਆਪਣੀ ਮੰਜ਼ਿਲ ਦੀ ਬਜਾਏ ਉੱਥੇ ਹੀ ਕਿਤੇ ਗਿਰਨਾ ਹੁੰਦਾ, ਪਰ ਉਹ ਉਨੀ ਪਾਵਰਫੁਲ, ਉਨੀ ਸ਼ਕਤੀ ਨਹੀਂ ਹੁੰਦੀ ਕਿ ਉਹ ਨਸ਼ਟ ਕਰ ਸਕੇ, ਕਿਉਂਕਿ ਉਹਨੂੰ ਹਵਾ 'ਚ ਉਹਦੀ ਪਾਵਰ ਨੂੰ ਖਤਮ ਕਰ ਦਿੱਤਾ ਜਾਂਦਾ।
ਹੂੰ ਹੂੰ ਹੂੰ। ਹੂੰ।
ਜਿਹੜਾ ਸਾਡਾ ਇੱਕ ਸਿਸਟਮ ਹੈ, ਮਤਲਬ ਜਿਹੜਾ ਬਹੁਤ ਹਾਈ ਟੈਕ ਸਿਸਟਮ ਹੈ, ਜਿਹਦੇ ਨਾਲ ਅਸੀਂ ਉਹਨੂੰ ਹਵਾ 'ਚ ਡਿਸਫਿਊਜ਼ ਕਰ ਦਿੰਦੇ ਹਾਂ।
ਹੂੰ, ਹੂੰ।
ਪਰ ਉਹ ਤੋਂ ਬਾਅਦ ਉਹਦੇ ਡਿੱਗਣ ਦਾ ਧਮਾਕਾ ਹੁੰਦਾ ਤੇ ਉਹਦੇ ਕਾਰਨ ਵੀ ਕਈ ਵਾਰ ਨੁਕਸਾਨਿਆ ਜਾਂਦਾ ਕੁਝ ਨਾ ਕੁਝ।
ਜੀ, ਜੀ। ਹੂੰ।
ਸੋ ਇਸ ਤਰ੍ਹਾਂ ਜਲੰਧਰ 'ਚ ਡਰੋਨ ਦੇ ਟੁਕੜੇ ਬੰਦਿਆਂ ਤੇ ਗਿਰੇ ਜਿਵੇਂ, ਸੋ ਹੁਣ ਉਹ ਹਵਾ 'ਚ ਨਸ਼ਟ ਕੀਤਾ ਗਿਆ।
ਹੂੰ। ਜੀ, ਜੀ।
ਸੋ ਇਹ ਸਾਰੀ ਰਾਤ ਇਹ ਸਥਿਤੀ ਰਹੀ ਆ।
ਠੀਕ ਹੈ ਜੀ।
ਪਰ ਇਹਦਾ ਮਤਲਬ ਇਹ ਨਹੀਂਗਾ ਕਿ ਹਾਂ ਅਸੀਂ ਸਿਰਫ ਉਹਨਾਂ ਦੇ ਡਰੋਨ ਦਾ ਇੰਤਜ਼ਾਰ ਕਰਦੇ ਹਾਂ ਤੇ ਉਹਨੂੰ ਨਸ਼ਟ ਕਰਦੇ ਹਾਂ।
ਹੂੰ, ਹੂੰ।
ਕਾਰਵਾਈ ਅਸੀਂ ਵੀ ਫਿਰ ਬਰਾਬਰ ਕਰਦੇ ਹਾਂ, ਕਿਉਂਕਿ ਜਵਾਬਦੇਹੀ ਤਾਂ ਫਿਰ ਦੋਵੇਂ ਪਾਸੇ ਹੁੰਦੀ ਹੈ।
ਹੂੰ।
ਜੇ ਹੁਣ ਤੁਸੀਂ ਪਾਕਿਸਤਾਨ ਵਾਲਾ ਮੀਡੀਆ ਸੁਣ ਲਓਗੇ ਤਾਂ ਉਹਨਾਂ ਦਾ ਬਿਆਨੀਆ ਇਹੀ ਹੋਊਗਾ ਕਿ ਜੀ ਭਾਰਤ ਹਮਲੇ ਕਰ ਰਿਹਾ, ਅਸੀਂ ਜਵਾਬੀ ਕਾਰਵਾਈ ਕਰ ਰਹੇ ਹਾਂ।
ਹੂੰ, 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 ਹੂੰ। ਹੂੰ।
ਪਰ ਸਾਡੇ ਮੀਡੀਆ ਵੱਲੋਂ, ਖਾਸ ਕਰਕੇ ਮੀਡੀਆ ਕਿਉਂ, ਸਾਡੀ ਤਾਂ ਫੌਜ ਵੱਲੋਂ ਸਪਸ਼ਟ ਕੀਤਾ ਜਾਂਦਾ ਆ ਕਿ ਆਪਾਂ ਉਸੇ ਬੁਲੇਟਿਨ ਦੇ ਆਧਾਰ ਤੇ ਹੀ ਜਾਂ ਜੋ ਅਧਿਕਾਰਤ ਏਜੰਸੀਆਂ ਦੀ ਜਾਣਕਾਰੀ ਆ ਉਹਦੇ ਆਧਾਰ ਤੇ ਹੀ ਗੱਲ ਕਰਦੇ ਹਾਂ, ਨਾ ਕਿ ਅਸੀਂ ਕਿਸੇ ਸੋਸ਼ਲ ਮੀਡੀਆ ਦੇ ਆਧਾਰ ਤੇ ਗੱਲ ਕਰ ਰਹੇ ਹਾਂ।
ਹੂੰ। ਗੱਲ ਕਰਦਾ, ਸਹੀ ਹੈ ਬਿਲਕੁਲ।
ਸੋ ਉਹਦੇ ਆਧਾਰ ਦੇ ਉੱਤੇ ਅੱਜ ਦੀ ਤਰੀਕ ਦੇ ਵਿੱਚ ਮਤਲਬ ਭਾਰਤ ਦੇ ਪੰਜਾਬ ਸਣੇ ਗਿਆਰਾਂ ਸੂਬੇ ਹਾਈ ਅਲਰਟ ਤੇ ਨੇ, ਕਿਉਂਕਿ ਜਿਸ ਤਰ੍ਹਾਂ ਅੰਬਾਲੇ ਦੇ ਵਿੱਚ ਜੋ ਘਟਨਾ ਵਾਪਰ ਰਹੀ ਆ, ਪਠਾਨਕੋਟ ਸਾਡਾ ਨਿਸ਼ਾਨੇ ਤੇ ਆ, ਇਸੇ ਤਰ੍ਹਾਂ ਜਲੰਧਰ ਛਾਉਣੀ ਆ, ਆਦਮਪੁਰ ਹੈ, ਬਠਿੰਡਾ ਏ।
ਹੂੰ, ਹੂੰ। ਜੀ, ਜੀ। ਹੂੰ, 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 ਹੂੰ। ਹੂੰ।
ਸੋ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਮਤਲਬ ਕਿ ਪੰਜਾਬ, ਫਿਰ ਇਸੇ ਤਰ੍ਹਾਂ ਜੰਮੂ ਕਸ਼ਮੀਰ, ਫਿਰ ਇਸੇ ਤਰ੍ਹਾਂ ਹਰਿਆਣਾ, ਫਿਰ ਪਾਕਿਸਤਾਨ ਦੀ ਸਰਹੱਦ ਨਾਲ ਲੱਗਦਾ ਰਾਜਸਥਾਨ, ਗੁਜਰਾਤ, ਹਿਮਾਚਲ ਪ੍ਰਦੇਸ਼, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਭਾਰਤ ਦੀ ਰਾਜਧਾਨੀ ਦਿੱਲੀ ਹੈ ਤੇ ਯੂਪੀ ਦੇ ਕਈ ਖੇਤਰ, ਉੱਤਰਾਖੰਡ ਵਗੈਰਾ, ਇਹ ਸਾਰੇ।
ਹੂੰ। ਜੀ। ਹੂੰ, ਹੂੰ। ਹੂੰ। ਹੂੰ, ਹੂੰ। ਹੂੰ।
ਪਰ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਸਰਹੱਦ ਨਾਲ ਲੱਗਦੇ ਨੇ ਜਾਂ ਨਾਲ ਲੱਗਦੇ ਸੂਬਿਆਂ ਦੇ ਨਾਲ ਲੱਗਦੇ ਨੇ, ਇਕੱਲੇ ਉਹੀ ਹਾਈ ਅਲਰਟ ਤੇ ਨਹੀਂ, ਅਸਲ 'ਚ ਤਾਂ ਪੂਰਾ ਮੁਲਕ, ਭਾਰਤ ਤੇ ਪਾਕਿਸਤਾਨ ਦੋਵੇਂ ਇੱਕ ਦੂਏ ਦੇ ਹਵਾਲੇ ਨਾਲ ਹਾਈ ਅਲਰਟ ਤੇ ਨੇ।
ਹੂੰ, ਹੂੰ। ਹੂੰ।
ਕਿਉਂਕਿ ਜਦੋਂ ਇਹ ਟੈਕਨੋਲੋਜੀ ਦੇ ਯੁੱਗ 'ਚ ਅਸੀਂ ਲੜਾਈ ਲੜ ਰਹੇ ਹਾਂ ਤਾਂ ਇਹ ਤੁਸੀਂ ਹੁਣ ਇਹ ਤਾਂ ਹੈ ਨਹੀਂਗਾ ਕਿ ਹਾਂ ਪਹਿਲਾਂ ਤੁਸੀਂ ਸਰਹੱਦ ਤੇ ਕੋਈ ਰਾਹ ਖੋਲੋਗੇ, ਫਿਰ ਉਹਦੇ ਰਾਹੀਂ ਦਾਖਲ ਹੋਵੋਗੇ, ਫਿਰ ਗੋਲੀਆਂ ਵਰ੍ਹਾਓਗੇ।
ਹੂੰ।
ਉਹ ਗੋਲੀਬਾਰੀ ਚੱਲ ਰਹੀ ਆ, ਉਹ ਐਲ ਓ ਸੀ ਤੇ ਵੀ ਚੱਲ ਰਹੀ ਆ ਲਗਾਤਾਰ, ਉਹ ਸਰਹੱਦ ਤੇ ਵੀ, ਬਾਰਡਰ ਤੇ, ਪੰਜਾਬ ਵਾਲੇ ਬਾਰਡਰ ਤੇ ਵੀ ਚੱਲ ਰਹੀ ਆ ਹੈਂ, ਰਾਜਸਥਾਨ ਵਾਲੇ ਪਾਸਿਓਂ ਵੀ ਡਰੋਨ ਦੀਆਂ ਤੇ ਅਜਿਹੀਆਂ ਗੋਲੀਬਾਰੀ ਦੀਆਂ ਖਬਰਾਂ ਲਗਾਤਾਰ ਆ ਰਹੀਆਂ।
ਜੀ, ਜੀ। ਹੂੰ।
ਪਰ ਇਹ ਟੈਕਨੋਲੋਜੀ ਦੇ ਯੁੱਗ 'ਚ ਜਦੋਂ ਕਿਤੋਂ ਵੀ ਬੈਠ ਕੇ ਤੁਸੀਂ ਤੈਅ ਕਰਕੇ ਡਰੋਨ ਛੱਡਦੇ ਹੋ ਜਾਂ ਤੁਸੀਂ ਰਾਕਟ ਛੱਡਦੇ ਹੋ ਜਾਂ ਤੁਸੀਂ ਮਿਜ਼ਾਈਲ ਦਾਗਦੇ ਹੋ, ਤਾਂ ਉਹਦੇ ਵਿੱਚ ਫੀਡ ਕਰ ਦਿੱਤਾ ਜਾਂਦਾ ਕਿ ਇੰਨੇ ਕਿਲੋਮੀਟਰ ਤੇ ਜਾ ਕੇ ਡਿੱਗਣਾ ਹੈ, ਆਹ ਸਪੇਸ ਹੈ, ਆਹ ਥਾਂ ਹੈ।
ਹੂੰ।
ਸੋ ਇਸ ਲਈ ਲੜਾਈ ਜਦੋਂ ਹਵਾ 'ਚ ਲੜੀ ਜਾਂਦੀ ਹੈ, ਫਿਰ ਕੋਈ ਵੀ ਕਿਤੇ ਵੀ ਉਹਦੇ ਮਾਰ ਤੇ ਆ ਸਕਦਾ।
ਆ ਸਕਦਾ, ਬਿਲਕੁਲ ਸਹੀ।
ਕੋਈ ਸ਼ੱਕ ਨਹੀਂ ਗਾ ਜੀ ਕਿ ਇਹ ਇਹੀ ਲੜਾਈ ਦੇ ਆਸਾਰ ਹੁੰਦੇ ਨੇ ਕਿ ਰਾਤ ਨੂੰ ਅਜੀਤ ਡੋਵਾਲ ਨੂੰ ਉੱਠਣਾ ਪਵੇ, ਹੈ ਨਾ, ਬੈਠਕਾਂ ਹੋਣ ਸਾਰੀ ਰਾਤ, ਪ੍ਰਸ਼ਾਸਨ ਦਿਨ ਭਰ ਅਮਿਤ ਸ਼ਾਹ, ਰਾਜਨਾਥ ਸਿੰਘ, ਅਜੀਤ ਡੋਵਾਲ ਹੋਰੀ ਮੀਟਿੰਗਾਂ ਕਰਦੇ ਰਹੇ ਵੱਖ-ਵੱਖ ਧਿਰਾਂ ਨਾਲ, ਫੌਜ ਮੁਖੀਆਂ ਦੀਆਂ ਦੁਬਾਰਾ ਬੈਠਕਾਂ ਹੁੰਦੀਆਂ ਨੇ।
ਹੂੰ, ਹੂੰ। ਹੂੰ, ਹੂੰ। ਹੂੰ। ਹੂੰ, ਹੂੰ।
ਸੋ ਰਾਸ਼ਟਰਪਤੀ ਨੂੰ ਇਤਲਾਹ ਕੀਤੀ ਜਾਂਦੀ ਹੈ, ਪ੍ਰਧਾਨ ਮੰਤਰੀ ਨੂੰ ਸਾਰੀ ਜਾਣਕਾਰੀ ਦਿੱਤੀ ਜਾ ਰਹੀ ਹੈ। ਤੇ ਆਈ ਪੀ ਐਲ ਜਿਹੜਾ ਤੁਹਾਡਾ ਕਾਰੋਬਾਰੀ ਧੰਦਾ ਤੁਸੀਂ ਸਭ ਤੋਂ ਬਾਅਦ ਚੋਂ ਰੋਕਦੇ ਹੋ, ਬਾਕੀ ਚੀਜ਼ਾਂ ਪਹਿਲਾਂ ਰੁਕਦੀਆਂ, ਉਹ ਵੀ ਹੁਣ ਰੋਕਣਾ ਪੈ ਗਿਆ।
ਹੂੰ, ਹੂੰ, ਹੂੰ।
ਸੋ ਇਸ ਲਈ ਇਹ ਸਾਰੀਆਂ ਚੀਜ਼ਾਂ ਆਸਾਰ ਨੇ ਕਿ ਅਸੀਂ ਜੰਗ 'ਚ ਹਾਂ।
ਹੂੰ। ਜੀ।
ਤੇ ਇਹ ਗਿਆਰਾਂ ਸੂਬਿਆਂ ਦਾ ਜਿਹੜੀ ਮੈਂ ਗੱਲ ਕੀਤੀ, ਪੰਜਾਬ ਦੇ ਛੇ ਥਾਵਾਂ ਦੇ ਉੱਤੇ, ਸੱਤ ਥਾਵਾਂ ਦੇ ਉੱਤੇ ਤਾਂ ਲਗਾਤਾਰ ਫਿਰੋਜ਼ਪੁਰ 'ਚ, ਫਾਜ਼ਿਲਕਾ 'ਚ, ਅੰਮ੍ਰਿਤਸਰ 'ਚ, ਤਰਨਤਾਰਨ 'ਚ, ਹੁਸ਼ਿਆਰਪੁਰ 'ਚ, ਪਠਾਨਕੋਟ 'ਚ ਧਮਾਕਿਆਂ ਦੀਆਂ, ਫਾਇਰਿੰਗ ਦੀਆਂ ਲਗਾਤਾਰ ਆਵਾਜ਼ਾਂ ਆ ਰਹੀਆਂ ਨੇ।
ਹੂੰ। ਹੂੰ, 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 ਹੂੰ।
ਸੋ ਜਲੰਧਰ ਹੈ, ਉਹਦੇ ਵਿੱਚ ਜਲੰਧਰ ਖੇਤਰ ਦੇ ਵਿੱਚ ਹੈ ਨਾ। ਸੋ ਇਹ ਸਭ ਦੇ ਦਰਮਿਆਨ ਸਰਹੱਦੀ ਖੇਤਰ ਹੈ ਜਿਹੜਾ ਪੰਜਾਬ ਦਾ, ਉਹਨਾਂ ਦੇ ਜਿਹੜੇ ਗੁਰੂ ਘਰ ਨੇ ਉਹਨਾਂ ਚੋਂ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਰਾਂ ਨੂੰ ਤਬਦੀਲ ਕੀਤਾ ਜਾ ਰਿਹਾ, ਦੂਸਰੇ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ।
ਹੂੰ।
ਸੋ ਇਹਦਾ ਮਤਲਬ ਬਾਰਡਰ ਤੇ ਜੰਗ ਹੈ,
ਹੂੰ।
ਕਿਉਂਕਿ ਜਦੋਂ ਅਸੀਂ ਆਪਣੇ ਧਰਮ ਦੇ ਹਵਾਲੇ ਨਾਲ, ਆਪਣੇ ਅਕੀਦੇ ਦੇ ਹਵਾਲੇ ਨਾਲ ਇਸ ਸੇਵਾ ਸੰਭਾਲ 'ਚ ਪੈਂਦੇ ਹਾਂ, ਤਾਂ ਇਹਦਾ ਮਤਲਬ ਇਹ ਉਹ ਸਿਖਰ ਤੇ ਹੁੰਦਾ ਜਦੋਂ ਹੁਣ ਲੱਗਦਾ ਕਿ ਹੁਣ ਇੱਥੇ ਰਹਿਣ ਯੋਗ ਨਹੀਂ ਹੈ।
ਹੂੰ। ਹੂੰ।
ਸੋ ਅੰਮ੍ਰਿਤਸਰ ਤਰਨਤਾਰਨ ਖੇਤਰ ਚੋਂ ਬਾਈ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਨੂੰ ਲਿਆਂਦਾ ਗਿਆ ਸੁਰੱਖਿਅਤ ਤਰੀਕੇ ਨਾਲ। ਸੋ ਇਸੇ ਤਰ੍ਹਾਂ ਪੰਜਾਹ ਦੇ ਕਰੀਬ ਫਾਜ਼ਿਲਕਾ ਦੇ ਗੁਰੂ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪਹੁੰਚੇ ਨੇ, ਸੋ ਉਹਨਾਂ ਨੂੰ ਉੱਥੇ ਸੁਸ਼ੋਭਿਤ ਕੀਤਾ ਗਿਆ।
ਹੂੰ, ਹੂੰ।
ਸੋ ਇਹ ਪ੍ਰਕਿਰਿਆ ਜਿਹੜੀ ਹੈ ਇਹ ਸੰਕੇਤ ਕਰਦੀ ਹੈ ਕਿ ਬਾਰਡਰਾਂ ਦੇ ਉੱਤੇ ਹੁਣ ਲੋਕ ਭੋਰਿਆਂ ਦੇ ਵਿੱਚ, ਤਹਿਖਾਨਿਆਂ ਦੇ ਵਿੱਚ ਜਿਨ੍ਹਾਂ ਨੇ ਬਾਰਡਰਾਂ ਤੇ ਬਣਾਏ ਹੋਏ ਨੇ, ਉਹਨਾਂ 'ਚ ਸ਼ਿਫਟ ਹੋ ਚੁੱਕੇ ਨੇ।
ਬੰਕਰ ਬਣਾਉ ਹੂੰ।
ਸੋ ਇਹ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਤਣਾਅ ਸਾਰੀ ਰਾਤ ਰਿਹਾ ਤੇ ਲਗਾਤਾਰ ਧਮਾਕੇ ਤੇ ਉਹ ਸਾਰਾ ਕੁਝ, ਔਰ ਲਗਭਗ ਬਲੈਕ ਆਊਟ ਪੰਜਾਹ ਫੀਸਦੀ ਭਾਰਤ ਤੁਸੀਂ ਕਹਿ ਸਕਦੇ ਹੋ, ਪੰਜਾਬ ਪੂਰਾ ਬਲੈਕ ਆਊਟ ਸੀ।
ਜੀ। ਹੂੰ।
ਬਾਜ਼ਾਰ ਹੁਣ ਸੱਤ ਵਜੇ, ਸਾਢੇ ਸੱਤ ਵਜੇ ਬੰਦ ਹੋਣੇ ਸ਼ੁਰੂ ਹੋ ਗਏ, ਅੱਠ, ਸਾਢੇ ਅੱਠ ਬਲੈਕ ਆਊਟ ਹੋਣਾ ਸ਼ੁਰੂ ਹੋ ਗਿਆ ਔਰ ਸਵੇਰ ਦੇ ਪੰਜ ਪੰਜ ਵਜੇ ਤੱਕ ਬਲੈਕ ਆਊਟ ਚੱਲਦਾ।
ਹੂੰ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਤਣਾਅ ਵੀ ਬਣਿਆ ਹੋਇਆ ਤੇ ਲਗਾਤਾਰ ਤੀਜੀ ਚੌਥੀ ਰਾਤ ਇਸੇ ਤਰ੍ਹਾਂ ਲੰਘ ਰਹੀ ਹੈ ਔਰ ਦੋਵੇਂ ਪਾਸਿਓਂ ਜਵਾਬੀ ਕਾਰਵਾਈ ਤੇ ਹਮਲੇਵਰ ਵਾਲੀ ਕਾਰਵਾਈ ਜਾਰੀ ਹੈ।
ਹੂੰ।